ਬਰਖਾਸਤ ਕਾਂਸਟੇਬਲ AmandeepKaur ਨੂੰ ਹਾਈ ਕੋਰਟ ਤੋਂ ਇਹ ਵੱਡਾ ਵੀ ਝਟਕਾ ਵੀ ਲੱਗਿਆ ਹੈ ਤੇ ਉਸ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਡਰੱਗ ਤਸਕਰੀ ਮਾਮਲੇ ਦੇ ਵਿੱਚ ਜੋ ਕਿ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਹਿਣ ਵਾਲੀ ਸੀਗੀ ਕਾਂਸਟੇਬਲ AmandeepKaur ਨੂੰ ਹਾਈ ਕੋਰਟ ਤੋਂ ਵੱਡਾ ਝਟਕਾ ਲੱਗਿਆ ਹੈਗਾ। ਪੰਜਾਬ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਪਟੀਸ਼ਨ ਜਿਹੜੀ ਕਿ ਰੱਦ ਕਰ ਦਿੱਤੀ ਹੈ ਤੇ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ। ਹਾਈ ਕੋਰਟ ਨੇ ਇਸੇ ਮਾਮਲੇ ਦੇ ਵਿੱਚ ਦਾਇਰ ਜ਼ਮਾਨਤ ਪਟੀਸ਼ਨ ਵੀ ਜਿਹੜੀ ਕਿ ਰੱਦ ਕਰ ਦਿੱਤੀ ਹੈ। ਤਾਂ AmandeepKaur ਨੂੰ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ ਤੇ ਮਹਿਲਾ ਕਾਂਸਟੇਬਲ ਦੀ ਤੁਹਾਨੂੰ ਦੱਸ ਦਈਏ ਕਿ ਲਗਭਗ ਇੱਕ ਪੁਆਇੰਟ ਪੈਂਤੀ ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕੀਤੀ ਗਈ ਹੈ। ਪਰ ਇਸੇ ਵਿਚਾਲੇ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਉਹ ਤੁਹਾਨੂੰ ਦੱਸ ਦਈਏ ਕਿ ਵਿਨੀਤ ਜੋਸ਼ੀ ਜੋ ਕਿ ਹੁਣ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ, ਉਹ ਕਹਿੰਦੇ ਨੇ ਜੋ ਕਹਿੰਦੇ ਸੀ ਅਸੀਂ ਨਸ਼ਾ ਖਤਮ ਕਰਾਂਗੇ, ਹੁਣ ਖੁਦ ਨਸ਼ਾ ਤਸਕਰਾਂ ਦੇ ਰਖਵਾਲੇ ਬਣ ਗਏ ਨੇ। ਤਾਂ ਜੋ ਕਿ ਤੰਜ ਕੱਸਦੇ ਨੇ ਐਡਵੋਕੇਟ ਅਰਸ਼ਦੀਪ ਖੰਡਿਆਲ ਦੇ ਉੱਤੇ। ਤਾਂ ਪੰਜ ਉਹਨਾਂ ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰਨ ਦੇ ਵੱਡੇ ਵੱਡੇ ਬਿਆਨ ਦੇਣ ਵਾਲੀ ਕਾਂਗਰਸ ਪਾਰਟੀ ਦਾ ਆਪਣਾ ਮੁੱਖ ਬੁਲਾਰਾ ਐਡਵੋਕੇਟ ਅਰਸ਼ਦੀਪ ਖੰਡਿਆਲ ਜੋ ਕਿ ਬਠਿੰਡੇ ਚਿੱਟੇ ਚਿੱਟੇ ਨਾਲ ਫੜੀ ਗਈ ਮਸ਼ਹੂਰ ਬੀਬੀ ਲੇਡੀ ਕਾਂਸਟੇਬਲ AmandeepKaur ਦਾ ਵਕੀਲ ਬਣ ਕੇ ਹਾਈ ਕੋਰਟ ਕੇਸ ਲੜ ਰਿਹਾ ਹੈ। ਤਾਂ ਉਹਨਾਂ ਨੇ ਅੱਗੇ ਇਹ ਵੀ ਗੱਲ ਆਖੀ ਹੈ ਕਿ ਜਿਸ ਜਿਸ ਕਾਂਗਰਸ ਪਾਰਟੀ ਨੇ ਆਪਣੇ ਆਗੂ ਹੀ ਨਸ਼ਾ ਤਸਕਰਾਂ ਦੇ ਰਖਵਾਲੇ ਬਣ ਗਏ ਨੇ, ਫਿਰ ਪੰਜਾਬੀਆਂ ਦੇ ਨਾਲ ਨਸ਼ਾ ਮੁਕਤੀ ਦੇ ਵਾਅਦੇ ਕਿਹੜੇ ਮੂੰਹ ਦੇ ਨਾਲ ਕਰ ਰਹੇ ਨੇ? ਗੋਲਮਾਲ ਹੈ ਜੀ, ਸਭ ਗੋਲਮਾਲ ਹੈ। ਤਾਂ ਇਹ ਟਵੀਟ ਕਰਕੇ ਵਿਨੀਤ ਜੋਸ਼ੀ ਨੇ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਦੇ ਉੱਤੇ ਇਹ ਵੱਡਾ ਜਿਹੜਾ ਕਿ ਸਵਾਲ ਵੀ ਚੁੱਕਿਆ ਹੈਗਾ ਤੇ ਅਰਸ਼ਦੀਪ ਖੰਡਿਆਲ ਨੂੰ ਇਹ ਤੰਜ ਕੱਸਿਆ ਹੈ। ਉਹ ਟਵੀਟ ਤੁਸੀਂ ਵੀ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਜਿਸ ਦੇ ਵਿੱਚ ਉਹ ਸਿੱਧੇ ਸ਼ਬਦਾਂ ਦੇ ਵਿੱਚ ਕਹਿੰਦੇ ਨੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰਨ ਦੇ ਵੱਡੇ ਵੱਡੇ ਬਿਆਨ ਦੇਣ ਵਾਲੀ ਕਾਂਗਰਸ ਪਾਰਟੀ ਦਾ ਆਪਣਾ ਹੀ ਮੁੱਖ ਬੁਲਾਰਾ ਐਡਵੋਕੇਟ ਅਰਸ਼ਦੀਪ ਖੰਡਿਆਲ ਜੋ ਕਿ AmandeepKaur ਦਾ ਵਕੀਲ ਬਣ ਕੇ ਹਾਈ ਕੋਰਟ ਦੇ ਵਿੱਚ ਕੇਸ ਲੜ ਰਿਹਾ ਹੈ। ਤਾਂ ਗੋਲਮਾਲ ਹੈ ਜੀ, ਸਭ ਗੋਲਮਾਲ ਹੈ।
ਪੰਜਾਬ ਕਾਂਗਰਸ ਦੇ ਲੀਡਰ ਅੱਜ ਨਸ਼ਾ ਤਸਕਰਾਂ ਨੂੰ ਬਚਾਉਂਦੇ ਹੋਏ ਦਿਖ ਰਹੇ ਨੇ। ਕਾਂਗਰਸ ਦੇ ਪ੍ਰਵਕਤਾ, ਮੁੱਖ ਪ੍ਰਵਕਤਾ ਅਰਸ਼ਦੀਪ ਖਡਿਆਲ ਉਸ ਥਾਰ ਵਾਲੀ ਬੀਬੀ ਨਾਲ ਖੜੇ ਹੋਏ ਨੇ, ਜਿਹੜੀ ਥਾਰ ਵਾਲੀ ਬੀਬੀ ਪੰਜਾਬ ਪੁਲਿਸ 'ਚ ਕਾਂਸਟੇਬਲ ਹੈ ਔਰ ਉਸੇ ਪੰਜਾਬ ਪੁਲਿਸ ਨੇ ਉਹਨੂੰ ਨਸ਼ਾ ਤਸਕਰੀ, ਨਸ਼ੇ ਵਪਾਰ ਸੰਲਿਪਤ ਹੋਣ ਦੇ ਆਰੋਪ 'ਚ ਗ੍ਰਿਫਤਾਰ ਕੀਤਾ ਹੈ। ਅਰਸ਼ਦੀਪ ਖਡਿਆਲ ਦੀ ਸਟੇਟਮੈਂਟ ਮੈਂ ਹੁਣੀ ਸੁਣੀ। ਉਹ ਕਹਿੰਦੇ ਨੇ, ਪੰਜਾਬ ਦੇ ਕਾਂਗਰਸ ਦੇ ਮੁੱਖ ਪ੍ਰਵਕਤਾ ਕਹਿੰਦੇ ਨੇ ਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਤਹਿਤ ਜਿਹੜਾ ਪਰਚਾ ਚੱਲ ਰਿਹਾ ਮੈਂ ਉਹਦੇ ਲਈ ਹਾਂ। ਉਹ ਖਡਿਆਲ ਸਾਹਿਬ, ਜਿਹੜੀ ਉਹਨੇ ਕਾਲੀ ਕਮਾਈ ਕੀਤੀ ਹੈ, ਜਿਹੜੀ ਕਰਪਸ਼ਨ ਕਰਦੀ ਹੈ, ਉਹ ਨਸ਼ੇ ਦੇ ਵਪਾਰ ਨਾਲ ਸੰਬੰਧਿਤ ਕੰਮਾਂ 'ਚ ਤਾਂ ਕਰਦੀ ਹੈ। ਹੁਣ ਤੁਸੀਂ ਜਿਹੜਾ ਹੈਗਾ ਹੈ ਨਸ਼ੇ ਦੇ ਵਪਾਰ ਦੇ ਨਾਲ ਜਿਹੜਾ ਕੋਈ ਪੈਸਾ ਆਇਆ ਹੈ, ਤੁਸੀਂ ਉਸ ਪੈਸੇ ਨੂੰ ਲੁਕਾਉਣ 'ਚ ਹੈਲਪ ਕਰੋਗੇ ਉਹਦੀ?
ਇਹ ਕਾਂਗਰਸ ਦੇ ਦੋਹਰੇ ਮਾਪਦੰਡ ਨੇ। ਇਹ ਉਹੀ ਕਾਂਗਰਸ ਹੈ ਜਿਹਨੂੰ ਪੰਜਾਬ ਦੇ ਅੰਦਰ ਵਿਪਕਸ਼ ਦੀ ਭੂਮਿਕਾ ਜਿਹੜੀ ਹੈਗੀ ਹੈ ਪੰਜਾਬ ਦੇ ਲੋਕਾਂ ਨੇ ਦਿੱਤੀ ਹੈ, ਔਰ ਵਿਪਕਸ਼ ਦੀ ਭੂਮਿਕਾ ਦੇ ਤੌਰ ਤੇ ਤੁਸੀਂ ਆਮ ਆਦਮੀ ਪਾਰਟੀ ਨੂੰ ਇਹ ਕੁਐਸਚਨ ਕਰਨਾ ਹੈ ਕਿ ਤੁਸੀਂ ਪੰਜ ਡੈਡਲਾਈਨ ਦੇਣ ਦੇ ਬਾਵਜੂਦ ਨਸ਼ਾ ਖਤਮ ਨਹੀਂ ਕਰ ਪਾਏ। ਇਹ ਪੁੱਛਣ ਦੀ ਬਜਾਏ ਤੁਸੀਂ ਨਸ਼ਾ ਤਸਕਰਾਂ ਦੇ ਨਾਲ ਖੜ ਗਏ ਹੋ। ਜਵਾਬ ਦੇਣ ਸਰਦਾਰ ਪ੍ਰਤਾਪ ਸਿੰਘ ਬਾਜਵਾ, ਵਿਪਕਸ਼ ਦੇ ਨੇਤਾ, ਕਿ ਕਿਆ ਅਰਸ਼ਦੀਪ ਖਡਿਆਲ ਦੇ ਨਾਲ ਖੜੇ ਨੇ ਜਾਂ ਨਸ਼ਾ ਤਸਕਰਾਂ ਨੂੰ ਬਚਾ ਰਿਹਾ? ਸ- ਜਵਾਬ ਦੇਣ Raja ਵੜਿੰਗ, ਜਿਹੜੇ ਕਾਂਗਰਸ ਦੇ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ ਨੇ ਔਰ ਜਿਹੜੇ ਸਾਂਸਦ ਵੀ ਨੇ, ਕਿਆ ਉਹ ਨਸ਼ਾ ਤਸਕਰਾਂ ਬਚਾਉਣ ਵਾਲੇ ਆਪਣੇ ਮੁੱਖ ਪ੍ਰਵਕਤਾ ਦੇ ਨਾਲ ਖੜੇ ਨੇ? ਜਵਾਬ ਦੇਣ ਸਰਦਾਰ ਪ੍ਰਗਟ ਸਿੰਘ, ਸਰਦਾਰ ਅ, ਸੁਖਪਾਲ ਸਿੰਘ ਖਹਿਰਾ, ਕਾਂਗਰਸ ਦੇ ਹੋਰ ਲੀਡਰ ਜਵਾਬ ਦੇਣ ਕਿ ਨਸ਼ਾ ਤਸਕਰ ਨੂੰ ਬਚਾਉਣ ਵਾਲੇ ਅਰਸ਼ਦੀਪ ਖਡਿਆਲ ਨਾਲ ਖੜੇ ਆ ਜਾਂ ਉਹਦੇ ਅਗੇਂਸਟ ਖੜੇ ਆ। ਇਹ ਵਕਾਲਤ ਵਾਲੀ ਗੱਲ ਨਾ ਸਾਨੂੰ ਦੱਸਿਓ। ਵਕੀਲਾਂ ਦਾ ਧਰਮ ਹੁੰਦਾ ਹੈ ਗੁਨਾਹਗਾਰਾਂ ਨੂੰ ਸਜ਼ਾ ਦਿਵਾਣੀ, ਗੁਨਾਹਗਾਰਾਂ ਨੂੰ ਬਚਾਉਣਾ ਨਹੀਂ। ਔਰ ਨਸ਼ੇ ਦੇ ਉੱਪਰ ਕੋਈ ਕੰਪਰੋਮਾਈਜ਼ ਨਹੀਂ ਹੈ। ਕਰਪਸ਼ਨ ਦੇ ਤੁਸੀਂ ਦਸ ਉਦਾਹਰਨ Delhi ਦੇ ਦਿੱਤੇ ਹੋਣੇ ਆ, ਪਰ ਪੰਜਾਬ ਦੀ ਜਵਾਨੀ ਬਰਬਾਦ ਹੋ ਰਹੀ ਹੈ, ਪੰਜਾਬ ਦੇ ਮਾਵਾਂ ਦੇ ਪੁੱਤ ਖੋਏ ਗਏ ਨੇ। ਉਹਨਾਂ ਕੁੜੀਆਂ ਨੂੰ ਪੁੱਛੋ ਜਿਨ੍ਹਾਂ ਦੇ ਜਵਾਨ ਪਤੀ ਮਰ ਗਏ ਨੇ। ਉਹਨਾਂ ਘਰਾਂ ਜਾ ਕੇ ਦੇਖੋ ਜਿਨ੍ਹਾਂ ਦੀ ਪੂਰੀ ਜਨਰੇਸ਼ਨ ਖਤਮ ਹੋ ਗਈ, ਤਾਲੇ ਲੱਗ ਗਏ ਨੇ। ਖੜਿਆਲ ਸਾਹਿਬ, ਇਹ ਨਸ਼ੇ ਦੇ ਵਪਾਰ ਦੇ ਨਾਲ ਕਿਸੇ ਤਰੀਕੇ ਨਾਲ ਖੜਾ ਹੋਣਾ ਜਿਹੜਾ ਹੈ ਨਾਨ ਐਕਸੈਪਟੇਬਲ ਹੈਗਾ। ਇਹ ਤੁਹਾਡੇ ਤਰਕ ਵਕਾਲਤ ਵਾਲੇ ਨਹੀਂ ਚੱਲਣੇ। ਦੁਬਾਰਾ ਜਵਾਬ ਦੇ ਦਿਓ ਮੈਨੂੰ।